ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਭੱਟੀਵਾਲ ਖੁਰਦ ਦੇ ਲੋਕਾਂ ਦੀ ਜ਼ਿੰਦਗੀ ਤਰਪਾਲਾਂ ਹੇਠ, ਭਾਰੀ ਬਾਰਸ਼ ਕਾਰਨ ਘਰਾਂ ਦੀਆਂ ਛੱਤਾਂ ਢਹਿ ਗਈਆਂ, ਸਰਕਾਰੀ ਅਣਗਹਿਲੀ ਤੇ ਵਸਨੀਕਾਂ 'ਚ ਰੋਸ। ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਭੱਟੀਵਾਲ ਖੁਰਦ ਵਿਖੇ ਹਾਲਾਤ ਬਹੁਤ ਹੀ ਦਿਲ ਦਹਿਲਾਉਣ ਵਾਲੇ ਹਨ। ਪਿਛਲੇ ਦਿਨੀਂ ਪਈ ਭਾਰੀ ਬਾਰਸ਼ ਕਾਰਨ ਕਈ ਗਰੀਬ ਘਰਾਂ ਦੀਆਂ ਛੱਤਾਂ ਢਹਿ ਗਈਆਂ। ਲੋਕ ਆਪਣੇ ਪਰਿਵਾਰਾਂ ਸਮੇਤ ਤਰਪਾਲਾਂ ਹੇਠ ਅਸਮਾਨ ਥੱਲੇ ਰਹਿਣ ਲਈ ਮਜਬੂਰ ਹਨ। ਘਰਾਂ ਵਿੱਚ ਪਾਣੀ ਘੁਸ ਜਾਣ ਕਾਰਨ ਲੋਕਾਂ ਦਾ ਰੋਜ਼ਾਨਾ ਜੀਵਨ ਬੁਰੀ ਤਰ੍ਹਾਂ ਬਦਹਾਲ ਹੋ ਚੁੱਕਾ ਹੈ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਇਹਨਾਂ ਘਰਾਂ ਦੀ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ। ਗਰੀਬੀ ਕਾਰਨ ਜਿਨ੍ਹਾਂ ਦਾ ਗੁਜ਼ਾਰਾ ਕੇਵਲ ਦਿਹਾੜੀ ਤੇ ਹੀ ਹੈ, ਉਹਨਾਂ ਆਪਣਾ ਘਰ ਦੁਬਾਰਾ ਬਣਾਉਣ ਯੋਗ ਨਹੀਂ ਹਨ। ਦੁੱਖ ਦੀ ਗੱਲ ਇਹ ਹੈ, ਨਾ ਤਾਂ ਕੋਈ ਰਾਜਨੀਤੀ ਆਗੂ, ਨਾ ਕੋਈ ਸਮਾਜ ਸੇਵੀ ਅਜੇ ਤੱਕ ਪਿੰਡ ਦੀ ਹਾਲਾਤ ਵੇਖਣ ਲਈ ਨਹੀਂ ਪਹੁੰਚਿਆ। ਇਸ ਨਾਲ ਲੋਕਾਂ ਵਿੱਚ ਸਰਕਾਰ ਤੇ ਪ੍ਰਸ਼ਾਸਨ ਪ੍ਰਤੀ ਵੱਡਾ ਰੋਸ ਪੈਦਾ ਹੋ ਰਿਹਾ ਹੈ। ਸਰਕਾਰ ਤੁਰੰਤ ਮੁਆਵਜ਼ਾ ਦੇਵੇ। ਇਸ ਦੌਰਾਨ ਕਿਸਾਨ ਯੂਨੀਅਨ ਡਕੌਂਦਾ ਇਕਾਈ ਦੇ ਪ੍ਰਧਾਨ ਸੁਖਬੀਰ ਸਿੰਘ ਰਾਜੂ, ਬਲਾਕ ਪ੍ਰਧਾਨ ਚਮਕੌਰ ਸਿੰਘ ਭੱਟੀਵਾਲ ਨੇ ਕਿਹਾ ਕਿ ਸਰਕਾਰੀ ਅਧਿਕਾਰੀਆਂ ਨੇ ਅਜੇ ਤੱਕ ਪੀੜਤ ਪਰਿਵਾਰਾਂ ਦੀ ਕੋਈ ਸਾਰ ਨਹੀਂ ਲਈ। ਪਿੰਡ ਵਿੱਚ ਗਰੀਬ ਲੋਕ ਜੋ ਸਿਰਫ ਦਿਹਾੜੀ ਕਰਕੇ ਆਪਣੇ ਪਰਿਵਾਰਾਂ ਦਾ ਪੇਟ ਪਾਲਦੇ ਹਨ, ਉਹਨਾਂ ਦੇ ਘਰਾਂ ਦੀ ਹਾਲਾਤ ਬਹੁਤ ਨਾਜ਼ੁਕ ਹਨ। ਸਰਕਾਰ ਉਹਨਾਂ ਦੀ ਮੰਗ ਤੇ ਮੁਆਵਜ਼ਾ ਤੇ ਸਰਵੇ ਕਰਕੇ ਪੀੜਤ ਪਰਿਵਾਰਾਂ ਨੂੰ ਤੁਰੰਤ ਮੁਆਵਜ਼ਾ ਤੇ ਰਿਹਾਇਸ਼ੀ ਸਹਾਇਤਾ ਪ੍ਰਦਾਨ ਕੀਤੀ ਜਾਵੇ, ਤਾਂ ਜੋ ਇਹ ਪਰਿਵਾਰ ਮੁੜ ਸਧਾਰਨ ਜ਼ਿੰਦਗੀ ਜੀ ਸਕਣ। ਪਿੰਡ ਵਾਸੀਆਂ ਦੀ ਪੁਕਾਰ। ਪੀੜਤ ਪਰਿਵਾਰਾਂ ਦੇ ਮੈਂਬਰਾਂ ਨੇ ਕਿਹਾ ਕਿ ਬੱਚਿਆਂ ਤੇ ਬਜ਼ੁਰਗਾਂ ਨੂੰ ਸਭ ਤੋਂ ਵੱਧ ਮੁਸ਼ਕਲ ਆ ਰਹੀ ਹੈ। ਬਾਰਸ਼ ਦੇ ਪਾਣੀ ਕਾਰਨ ਘਰਾਂ ਦੀਆਂ ਕੰਧਾਂ ਵੀ ਕੱਚੀਆਂ ਹੋ ਗਈਆਂ ਹਨ, ਜਿਹੜੀਆਂ ਕਿ ਕਿਸੇ ਵੀ ਵੇਲੇ ਢਹਿ ਸਕਦੀਆਂ ਹਨ। ਲੋਕਾਂ ਨੇ ਸਵਾਲ ਕੀਤਾ, ਜਦੋਂ ਸਰਕਾਰਾਂ ਆਮ ਲੋਕਾਂ ਤੋਂ ਟੈਕਸਾਂ ਨਾਲ ਚੱਲਦੀਆਂ ਹਨ ਤਾਂ ਐਸੇ ਸਮੇਂ ਉਹਨਾਂ ਨੂੰ ਕਿਉਂ ਛੱਡ ਦਿੱਤਾ ਜਾਂਦਾ ਹੈ? ਲੋਕ ਇਕਜੁੱਟ ਹੋ ਕੇ ਰਾਜ ਸਰਕਾਰ ਤੋਂ ਤੁਰੰਤ ਮੁਆਵਜ਼ਾ ਲੈਣ ਦੀ ਮੰਗ ਕੀਤੀ। ਇਸ ਮੌਕੇ ਜਸਪਾਲ ਕੌਰ ਪਤਨੀ ਸੁਰਜੀਤ ਸਿੰਘ, ਜਸਬੀਰ ਕੌਰ ਪਤਨੀ ਅਮਰੀਕ ਸਿੰਘ, ਸੁਖਵਿੰਦਰ ਕੌਰ ਪਤਨੀ ਗੁਰਤੇਜ ਸਿੰਘ, ਜਰਨੈਲ ਕੌਰ ਪਤਨੀ ਲਛਮਣ ਸਿੰਘ, ਭਜਨ ਨਾਥ, ਸੰਦੀਪ ਕੌਰ ਪਤਨੀ ਇੰਦਰ ਸਿੰਘ, ਅੰਗਰੇਜ਼ ਕੌਰ ਪਤਨੀ ਦਰਸ਼ਨ ਸਿੰਘ ਸਮੇਤ ਕਈ ਹੋਰ ਪਿੰਡ ਵਾਸੀ ਆਗੂ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਆਗੂਆਂ ਨੇ ਹੋਰ ਕੀ ਕਿਹਾ, ਜਰਾ ਸੁਣੋ।
ਉਹ ਹੁਣ ਫੇਰ ਭੱਜ ਗਿਆ।
ਠੀਕ ਆ।
ਆਪਾਂ ਨੇ ਲਵਾ ਕੇ ਤੈਨੂੰ ਚਾਰ ਪੈਸੇ ਮਿਲ ਜਾਣਗੇ।
ਮਿਲ ਜਾਣਗੇ ਜੀ, ਥੋੜਾ ਦਵਾ ਕੇ ਰਾਜੀ ਹੁੰਦਾ ਹੈ। ਸਾਡਾ ਤੇ ਹੱਥ ਅਸੀਂ ਕਿਉਂ
ਆਪਣਾ ਵੀ ਫੋਟੋ ਖਿਚਾ ਕੇ।
ਟੁੱਟ ਗਿਆ ਜੀ, ਆ ਪੱਲੀਆਂ ਤਾਂ ਰੱਖੀਆਂ ਨੇ,
ਇਹਨੇ ਸਾਰੇ ਨਹੀਂ ਲਈ ਸਾਡੇ ਪਿੰਡ ਦੀ ਸਾਰ।
ਕਿਸੇ ਨੇ ਸਾਰ ਨਹੀਂ ਲਈ।
ਹਾਂਜੀ, ਆਪਣਾ ਨਾਮ ਜੀ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ ਜੀ, ਕੀ ਪ੍ਰੋਬਲਮ ਆਈ ਹੈ ਤੁਹਾਨੂੰ ਅੱਜ ਜੀ?
ਪ੍ਰੋਬਲਮ ਮੀਂਹ ਨਾਲ ਘਰ ਢਹਿ ਗਿਆ ਜੀ।
ਅੱਛਾ ਜੀ।
ਬਹੁਤ ਨੁਕਸਾਨ ਹੋਇਆ, ਕੰਧਾਂ ਕੁੰਧਾਂ ਢਹਿ ਗਈਆਂ ਜੀ।
ਅੱਛਾ ਜੀ।
ਅਤੇ ਸਾਰਾ ਇਹ ਆਪਾਂ ਸਰਕਾਰ ਤੋਂ ਮਦਦ ਮੰਗਦੇ ਹਾਂ ਵੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਤਾਂ ਵਿਹਲਾ ਹੀ ਹਾਂ, ਬਿਮਾਰ ਹਾਂ ਜੀ।
ਅੱਛਾ ਜੀ।
ਕੋਈ ਕੰਮ ਨਹੀਂ ਕਰਦਾ।
ਕਿੰਨੇ ਪਰਿਵਾਰ 'ਚ ਕਿੰਨੇ ਬੱਚੇ ਨੇ?
ਬੱਚੇ ਦੋ ਗੁੱਡੀਆਂ ਨੇ ਜੀ, ਬੇਟੇ ਦੀ ਡੈਥ ਹੋ ਗਈ ਸੀ।
ਅੱਛਾ ਜੀ। ਓਹ। ਅਤੇ ਹੋਰ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਘਰ ਦਾ?
ਅਤੇ ਬਸ ਐਂਈ ਘਰ ਆਈ ਪੋਚੇ ਪੂਚੇ ਲਾਉਂਦੀ ਹੈ ਜੀ, ਉਹਦੇ ਨਾਲ ਹੀ ਗੁਜ਼ਾਰਾ ਚੱਲਦਾ।
ਅਤੇ ਮੰਗ ਕੀ ਕਰਦੇ ਹੁਣ ਸਰਕਾਰ ਤੋਂ?
ਮੰਗ ਕਰਦੇ ਹਾਂ ਵੀ ਸਾਨੂੰ ਵੀ ਆਹ ਘਰ ਬਣਾ ਦੇਣ, ਸਾਡਾ ਕੁਛ ਦੇ ਦੇਣ।
ਆਪਣਾ ਨਾਮ ਜੀ?
ਮੇਰਾ ਨਾਮ ਚਮਕੌਰ ਸਿੰਘ ਜੀ, ਬਲਾਕ ਪ੍ਰਧਾਨ ਭਵਾਨੀਗੜ੍ਹ, BKU Dakaunda.
ਅੱਛਾ ਜੀ, ਕੀ ਪ੍ਰੋਬਲਮ ਆ ਰਹੀ ਹੈ ਤੁਹਾਡੇ ਗੁਆਂਢ ਦੇ ਵਿੱਚ, ਇਸ ਤਰ੍ਹਾਂ ਹੋ ਰਿਹਾ, ਕੀ ਗੱਲਬਾਤ ਹੈ ਇਹ?
ਪ੍ਰੋਬਲਮ ਹੈ ਜੀ, ਇਹ ਗਰੀਬ ਪਰਿਵਾਰ ਹੈਗਾ, ਇਹਦਾ ਘਰ ਡਿੱਗ ਚੁੱਕਾ ਗਾ, ਪੈਣ ਨੂੰ ਵੀ ਇਹਨਾਂ ਵਾਸਤੇ ਜਗ੍ਹਾ ਨਹੀਂ ਹੈਗੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜਾਂ ਇਹਨਾਂ ਦੀ ਜਗ੍ਹਾ ਬਣਾ ਕੇ ਦਿੱਤੀ ਜਾਵੇ।
ਪਰਿਵਾਰ ਵਿੱਚ ਕਿਸ ਤਰ੍ਹਾਂ ਇੱਕ ਗੁਜ਼ਾਰਾ ਚੱਲ ਰਿਹਾ, ਕਿਸ ਤਰ੍ਹਾਂ ਇਹ?
ਇਹਦੇ ਘਰ ਵਾਲੀ ਵਿਚਾਰੀ ਪੋਚੇ ਲਾਉਣ ਜਾਂਦੀ ਆ ਭਵਾਨੀਗੜ੍ਹ, ਘਰਾਂ ਦੇ ਵਿੱਚ ਪੋਚੇ ਲਾ ਕੇ ਆਪਣਾ ਗੁਜ਼ਾਰਾ ਕਰਦੀ ਆ। ਦੋ ਬੇਟੀਆਂ ਨੇ, ਉਹ ਵਿਆਹੀਆਂ ਹੋਈਆਂ ਨੇ, ਬੇਟੇ ਦੀ ਇਹਨਾਂ ਦੀ ਡੈਥ ਹੋ ਗਈ ਸੀਗੀ।
ਜ਼ਮੀਨ ਜਾਇਦਾਦ ਕੁਝ?
ਜ਼ਮੀਨ ਜਾਇਦਾਦ ਕੋਈ ਨਹੀਂ ਹੈਗੀ। ਕਹਿਣ ਨੂੰ ਤਾਂ ਇਹ ਜੱਟ ਪਰਿਵਾਰ ਆ, ਪਰ ਮਜ਼ਦੂਰਾਂ ਤੋਂ ਵੀ ਭੈੜੀ ਹਾਲਤ ਆ ਗਈ।
ਕੀ ਮੰਗ ਕਰਦੇ ਹੁਣ ਤੁਸੀਂ?
ਮੰਗ ਅਸੀਂ ਕਰਦੇ ਹਾਂ ਵੀ ਇਹਨਾਂ ਦਾ ਘਰ ਬਣਾ ਕੇ ਦਿੱਤਾ ਜਾਵੇ, ਇਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਪੈਨਸ਼ਨ ਲਾਈ ਜਾਵੇ ਇਹਨਾਂ ਦੀ, ਮੀਆਂ ਬੀਬੀ ਦੀ ਦੋਵਾਂ ਦੀ ਜੀ।
ਪੈਨਸ਼ਨ ਵੀ ਨਹੀਂ ਲੱਗੀ ਹੋਈ?
ਪੈਨਸ਼ਨ ਵੀ ਨਹੀਂ ਲੱਗੀ ਹੋਈ ਇਹਨਾਂ ਦੀ।
ਆਪਣਾ ਨਾਮ ਜੀ?
ਗੁਰਤੇਜ ਜੀ।
ਗੁਰਤੇਜ ਸਿੰਘ, ਕੀ ਗੱਲਬਾਤ ਹੋਈ ਹੈ, ਕੀ ਚੱਕਰ ਹੈ ਇਹ ਤੁਹਾਡਾ ਅੱਜ?
ਚੱਕਰ ਹੈ ਜੀ, ਸਾਰੇ ਚੂਰ ਰਿਹਾ, ਗਰਮੀ ਵੀ ਘਣੀ ਪੈਂਦੀ ਹੈ ਜੀ।
ਕਿਸ ਤਰ੍ਹਾਂ ਮਤਲਬ ਕਿ ਕੀ ਕੰਮ ਕਰਦੇ ਹੋ ਤੁਸੀਂ?
ਕੰਮ ਇਹ ਦਿਹਾੜੀ ਦੱਪੀ ਕਰ ਰਹੇ ਜੀ।
ਅੱਛਾ ਜੀ। ਅਤੇ ਕਿੰਨੇ ਬੱਚੇ ਨੇ ਪਰਿਵਾਰ ਵਿੱਚ?
ਚਾਰ ਨੇ ਜੀ।
ਕੰਮ ਕਰਦੇ ਨੇ?
ਹਾਂ ਜੀ, ਮੁੰਡੇ ਜਾਂਦੇ ਦਿਹਾੜੀ ਦੱਪਾ।
ਅੱਛਾ। ਫਿਰ ਘਰ ਦਾ ਇਸ ਤਰ੍ਹਾਂ ਹਾਲਾਤ ਨੇ, ਬਾਕੀ ਡਿੱਗਣ ਤੇ ਆ ਰਿਹਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹੁਣ ਪਾਉਣ ਦੀ ਉਹ ਕਰਦੇ ਜੀ, ਗਰੀਬੀ ਆ, ਹੁਣ ਪੈਂਦਾ ਨਹੀਂ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਹੈ ਜੀ, ਘਰ ਹੋ ਜੇ ਬਸ, ਪੈਂਦਾ ਹੋ ਜੇ।
ਨਾਮ ਜੀ?
ਸੁਖਵਿੰਦਰ ਕੌਰ ਆ ਜੀ।
ਸੁਖਵਿੰਦਰ ਕੌਰ ਜੀ, ਕੀ ਪ੍ਰੋਬਲਮ ਆਈ ਅੱਜ ਤੁਹਾਨੂੰ ਜੀ?
ਬਸ ਵੀਰੇ, ਘਰ ਬਾਰ ਦੇ ਤੁਸੀਂ ਹਲਿਆ ਦੇਖ ਲਓ ਗਰੀਬੀ।
ਤੇ ਕੀ ਕਾਰਨ ਹੋਇਆ ਅੱਜ ਘਰ ਬਾਰੇ ਦੱਸਣ?
ਘਰ ਬਾਰੇ ਵੀਰੇ ਚੱਲ ਵੀ ਕੋਈ ਮਾੜੀ ਮੋਟੀ ਉਹ ਹੋ ਜੇ ਕੋਈ ਸਰਕਾਰ ਵੱਲੋਂ।
ਕਿੰਨੇ ਬੱਚੇ ਨੇ ਆਪਣੇ ਜੀ?
ਚਾਰ ਨੇ ਵੀਰੇ, ਦੋ ਗੁੱਡੀਆਂ ਵਿਆਹਤੀਆਂ ਵੀਰੇ ਪਹਿਲਾਂ।
ਹਾਂਜੀ।
ਦੋ ਕਾਕੇ ਨੇ।
ਕਾਕੇ ਕੀ ਕੰਮ ਕਰਦੇ ਨੇ ਜੀ?
ਦਿਹਾੜੀ ਦੱਪੇ ਕਰਦੇ ਨੇ ਵੀਰੇ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤੁਸੀਂ ਦੇਖ ਲਓ ਵੀਰੇ, ਹੁਣ ਘਰ ਡਿੱਗਣ ਵਾਲਾ ਪਿਆ ਗਾ, ਚੱਲ ਕੋਈ ਮਦਦ ਹੋ।
ਸਰ, ਆਪਣਾ ਨਾਮ ਜੀ?
ਸੁਖਵੀਰ ਸਿੰਘ ਜੀ, ਇਕਾਈ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਹਾਂਜੀ, ਕੀ ਗੱਲਬਾਤ ਹੋਈ ਅੱਜ ਇਹਨਾਂ ਦੀ, ਕੀ ਕਹਿਣਾ ਚਾਹੁੰਦੇ?
ਇਹ ਜਿਹੜਾ ਪਰਿਵਾਰ ਆ ਜੀ, ਬਹੁਤ ਗਰੀਬ ਪਰਿਵਾਰ ਹੈ। ਇਹ ਮੰਨ ਲਓ ਵੀ ਇਹਨਾਂ ਦੇ ਜਿਹੜੇ ਲੇਡੀਜ਼ ਨੇ, ਜੈਂਟਸ ਨੇ, ਇਹਨਾਂ ਦੇ ਵਿਆਹ ਵੇਲੇ ਦਾ ਇਹ ਘਰ ਬਣਿਆ ਹੋਇਆ। ਲਵੇ ਜਿਹੜੀ ਜਗ੍ਹਾ ਨੀਵੀਂ ਹੈ, ਜ਼ਮੀਨ ਹੈ, ਇਹ ਜ਼ਮੀਨ ਚੋਂ ਬਸਤੀ ਕੱਟੀ ਹੋਈ ਹੈ। ਉਹਦੇ ਕਰਕੇ ਜਿਹੜਾ ਇਹਨਾਂ ਦੇ ਦਿੱਕਤ ਆ ਰਹੀ ਹੈ, ਘਰ ਜਿਹੜਾ ਡਿੱਗ ਰਿਹਾ ਹੈ, ਠੀਕ ਹੈ, ਤਰੇੜਾਂ ਆ ਗਈਆਂ, ਉਹ ਸਾਰਾ ਖੰਡਰ ਵਾਂਗੂ ਹੋਇਆ ਪਿਆ। ਇਹਨਾਂ ਦੇ ਹਾਲਾਤ ਬਹੁਤ ਨਾਜ਼ੁਕ ਨੇ। ਚਾਰ ਬੇਟੀਆਂ ਆ, ਦੋ ਬੇਟੀਆਂ, ਦੋ ਬੇਟੇ ਸੀ ਇਹਨਾਂ ਦੇ। ਬੇਟੀਆਂ ਵਿਆਹੀਆਂ, ਉਹਦੇ ਕਰਕੇ ਕਰਜ਼ਾ ਸਿਰ ਚੜ੍ਹ ਗਿਆ, ਤਾਂ ਕਿ ਹੁਣ ਬੱਚੇ ਵੀ ਦਿਹਾੜੀ ਕਰਦੇ ਨੇ, ਆਪ ਵੀ ਇਹ ਦੋਏ ਜੀ ਦਿਹਾੜੀ ਕਰਦੇ ਨੇ, ਪਰਿਵਾਰ ਦਾ ਗੁਜ਼ਾਰਾ ਔਖਾ ਚੱਲ ਰਿਹਾ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਕੋਈ ਇਹਨਾਂ ਦੀ ਮਦਦ ਕਰੇ, ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ ਜਾਂ ਜਿਹੜੇ ਕੱਚੇ ਮਕਾਨਾਂ ਦੇ
ਪਹਿਲਾਂ ਪੰਜਾਬ ਸਰਕਾਰ ਨੇ ਵੀ ਇੱਕ ਕੱਚੇ ਮਕਾਨਾਂ ਵਾਲਿਆਂ ਨੂੰ ਪੈਸੇ ਦਿੱਤੇ ਨੇ 2.5 2.5 3-3 ਲੱਖ, ਉਹਨਾਂ ਵਿੱਚ ਇਹਨਾਂ ਦਾ ਨਾਮ ਕੋਈ?
ਨਹੀਂ, ਉਹਨਾਂ ਵਿੱਚ ਤਾਂ ਕੀ ਜੀ, ਸਾਡੇ ਪਿੰਡ ਤਾਂ ਮੈਨੂੰ ਲੱਗਦਾ ਵੀ ਕਿਸੇ ਨੂੰ ਵੀ ਨਹੀਂ ਪੈਸੇ ਮਿਲੇ ਹੈਗੇ, ਇੱਕ ਵੀ ਬੰਦੇ ਨੂੰ, ਕਿਸੇ ਨੂੰ ਵੀ ਕੋਈ ਕਹਿ ਦੇ ਵੀ ਪੈਸੇ।
ਨਹੀਂ, ਪਿਛਲੇ 10 ਸਾਲਾਂ ਤੋਂ ਇਸ ਤਰ੍ਹਾਂ ਕੰਮ ਚੱਲ ਰਿਹਾ ਹੈ, ਪਿਛਲੀਆਂ ਸਰਕਾਰਾਂ ਨੇ ਵੀ ਦਿੱਤਾ, ਇਸ ਸਰਕਾਰ ਵੀ ਦੇ ਰਹੀਆਂ ਨੇ।
ਨਹੀਂ, ਕਿਸੇ ਨੂੰ ਨਹੀਂ ਮਿਲਿਆ ਹੈਗਾ ਜੀ, ਇਹਨਾਂ ਨੂੰ ਤਾਂ ਜਮ੍ਹਾਂ ਵੀ ਨਹੀਂ ਮਿਲਿਆ ਇਹ ਪਰਿਵਾਰ ਨੂੰ ਤਾਂ ਕੋਈ ਰੁਪਈਆ।
ਕੀ ਕਾਰਨ ਕਿਉਂ ਨਹੀਂ ਮਿਲਿਆ ਜੀ?
ਪਤਾ ਨਹੀਂ ਕੀ ਕਾਰਨ ਰਹੇ ਜੀ, ਆ ਸਰਕਾਰ ਦੇ ਕੋਈ ਕਾਰਨ ਰਹੇ ਜਾਂ ਕੋਈ ਜਿਹੜੇ ਮਹਿਕਮਾ ਦੇਖਣ ਆਉਂਦਾ ਉਹਨਾਂ ਦੇ ਕੋਈ ਕਾਰਨ ਰਿਹਾ, ਕੋਈ ਕਾਰਨ ਦੇ ਰਹਿਣ ਦੇ ਕਾਰਨ ਇਹ ਹੋਇਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਵੀ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦਾ ਘਰ ਬਣਾ ਕੇ ਦਿੱਤਾ ਜਾਵੇ, ਜਾਂ ਇਹ ਖੁਦ ਮਜ਼ਦੂਰ ਪਰਿਵਾਰ ਹੈਗਾ, ਕੰਮ ਕਰਨ ਵਾਲਾ ਪਰਿਵਾਰ ਹੈਗਾ, ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ, ਘਰ ਵੀ ਬਣਵਾ ਸਕਦੇ ਨੇ ਆਪ।
ਹਾਂਜੀ, ਆਪਣਾ ਨਾਮ ਜੀ?
ਸੁਖਦੀਪ ਹੈ ਜੀ।
ਕੀ ਪ੍ਰੋਬਲਮ ਆਈ ਅੱਜ ਤੁਹਾਨੂੰ ਜੀ?
ਵੀਰ ਜੀ, ਸਾਡਾ ਤਾਂ ਘਰ ਗਿਰਿਆ ਪਿਆ ਜੀ, ਬੈਠਣ ਨੂੰ ਕਿਤੇ ਜਗ੍ਹਾ ਨਹੀਂ।
ਕਿਸ ਕਾਰਨ ਘਰ ਡਿੱਗਿਆ ਤੁਹਾਡਾ?
ਮੀਂਹ ਕਾਰਨ।
ਹੁਣ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਹੁਣ ਵੀਰੇ ਪੈਸਾ ਨੂੰ ਕਹਿੰਦੇ ਜੀ।
ਕੀ ਮਤਲਬ ਕਿ ਘਰ ਦੇ ਕੀ ਕੰਮ ਕਰਦੇ ਨੇ?
ਘਰ ਦੇ ਤਾਂ ਜੀ ਡੈਥ ਹੋਈ ਹੈ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਤਾਂ ਜੀ ਦਿਹਾੜੀ ਕਰਦੇ ਜੀ।
ਪਰਿਵਾਰ 'ਚ ਕਿੰਨੇ ਕਿੰਨੇ?
ਪਰਿਵਾਰ 'ਚ ਦੋ ਗੁੱਡੀਆਂ ਨੇ ਜੀ, ਇੱਕ ਬੇਟਾ ਜੀ।
ਬੇਟਾ ਕੀ ਕੰਮ ਕਰਦਾ ਹੈ?
ਬੇਟਾ ਭੱਠੇ 'ਤੇ ਜਾਂਦਾ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਪੈਸੇ ਮੰਗਦੇ ਨੇ ਜੀ ਘਰ ਪਾਉਣ ਜੋਗਰੇ ਜੀ।
ਹਾਂਜੀ, ਆਪਣਾ ਨਾਮ ਜੀ?
ਸੁਖਦੀਪ ਜੀ।
ਕੀ ਗੱਲਬਾਤ ਹੋਈ ਅੱਜ ਤੁਹਾਨੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਸਾਡਾ ਘਰ ਸਾਰਾ ਗਿਰਿਆ ਪਿਆ ਜੀ।
ਕਿਸ ਕਾਰਨ ਡਿੱਗਿਆ ਘਰ ਤੁਹਾਡਾ?
ਮੀਂਹ ਕਾਰਨ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮਦਦ ਕਰਦੇ ਜੀ।
ਕਾਹਦੀ?
ਜੀ ਸਾਡੀ ਮਦਦ ਕਰ ਦੇਣ ਜੀ, ਸਾਡਾ ਹੱਲ ਕਰ ਦੇਣ।
ਪਰਿਵਾਰ 'ਚ ਕੌਣ ਕੌਣ ਨੇ?
ਪਰਿਵਾਰ 'ਚ ਦੋ ਗੁੱਡੀਆਂ ਨੇ ਜੀ, ਇੱਕ ਬੇਟਾ ਜੀ।
ਬੇਟਾ ਕੀ ਕੰਮ ਕਰਦਾ ਹੈ?
ਭੱਠੇ 'ਤੇ ਜਾਂਦਾ ਜੀ।
ਜੀ।
ਸੁਖਵਿੰਦਰ ਕੌਰ ਜੀ।
ਸੁਖਵਿੰਦਰ ਕੌਰ, ਕੀ ਪ੍ਰੋਬਲਮ ਆਈ ਅੱਜ ਤੁਹਾਨੂੰ ਜੀ?
ਸਾਡੇ ਤੇ ਘਰ ਦੀ ਬਾਹਲੀ ਪ੍ਰੋਬਲਮ ਆ ਜੀ ਸਾਨੂੰ।
ਕੀ ਕਾਰਨ ਹੋਇਆ, ਕਿਸ ਤਰ੍ਹਾਂ ਹੋਈ?
ਇਹ ਘਰ ਮੀਂਹਾਂ ਕਰਕੇ ਜ਼ਿਆਦੇ ਚੌਂਦੇ ਨੇ, ਜੰਮੀ ਤੇੜਾਂ ਆ ਗਈਆਂ ਚਾਰ ਚੁਫੇਰੋਂ ਜੀ। ਗਰੀਬ ਪਰਿਵਾਰ ਆ ਜੀ, ਪਾ ਨਹੀਂ ਸਕਦੇ ਅਸੀਂ। ਦਿਹਾੜੀ ਕਰਦੇ ਹਾਂ, ਦਿਹਾੜੀ ਤੇ ਤੈਨੂੰ ਪਤਾ ਹੀ ਹੈ ਰੋਟੀ ਤੋਂ।
ਕਿੰਨੇ ਬੱਚੇ ਨੇ?
ਤਿੰਨ ਬੱਚੇ ਨੇ ਜੀ, ਗੁੱਡੀਆਂ ਵਿਆਹੀਆਂ ਹੋਈਆਂ ਨੇ, ਇੱਕ ਲੜਕਾ ਗਾ, ਨਿਆਣਾ ਹਜੇ ਇੰਨਾ ਸਾਰ ਨਹੀਂ ਇਹਨੂੰ ਵਿਚਾਰੇ ਨੂੰ ਇੰਨੇ ਕੰਮਾਂ ਦੀ।
ਇਹ ਕੀ ਕੰਮ ਕਰਦਾ ਹੈ?
ਇਹ ਵੀ ਦਿਹਾੜੀ ਦੂਹੜੀ ਜਾਂਦਾ ਜੀ, ਇਹ ਕਿਹੜਾ ਵਿਚਾਰਾ ਮੁਲਾਜ਼ਮ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਸਾਡਾ ਘਰ ਪੈ ਜੀ।
ਹਾਂਜੀ, ਆਪਣਾ ਨਾਮ ਜੀ?
ਭਜਨ ਨਾਥ ਹੈ ਜੀ।
ਭਾਈ ਨਾਥ ਜੀ, ਕੀ ਪ੍ਰੋਬਲਮ ਆਈ ਅੱਜ ਤੁਹਾਨੂੰ ਦੱਸੋਗੇ?
ਮੀਂਹਾਂ 'ਚ ਜੀ ਛੱਤ ਡਿੱਗ ਪਈ, ਘਰ ਢਹਿ ਗਿਆ, ਕੰਧਾਂ ਡਿੱਗ ਪਈਆਂ।
ਕੋਈ ਮਤਲਬ ਕਿ ਸਰਕਾਰੀ ਨੁਮਾਇੰਦਾ ਆਇਆ ਕਿ ਨਹੀਂ ਆਇਆ?
ਸਰਕਾਰੀ ਨੁਮਾਇੰਦਾ ਕੋਈ ਨਹੀਂ ਜੀ ਆਇਆ ਹਾਲੇ।
ਕਿਸੇ ਨੇ ਕੋਈ ਸਾਰ ਨਹੀਂ ਲਈ?
ਨਾ ਜੀ ਨਾ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਕਹਿੰਦੇ ਹਾਂ ਜੀ ਵੀ ਅਸੀਂ ਬੈਠਣ ਜੋਗਾ ਜਗ੍ਹਾ ਦੇ ਪੈਸੇ ਮਿਲ ਜਾਣ ਸਾਨੂੰ।
ਹੁਣ ਮਤਲਬ ਕਿ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ ਹੈ?
ਦਿਹਾੜੀ ਦੂੜੀ ਕਰਦੇ ਹਾਂ ਜੀ, ਨਰੇਗਾ ਨਰੂਗਾ ਵੀ ਬਣਦਾ ਹੈ, ਨਰੇਗਾ 'ਚ ਜਾਂਦੇ ਹੁੰਦੇ ਹਾਂ।
ਤੇ ਪੈਂਦੇ ਕਿੱਥੇ ਹੋ? ਮਤਲਬ ਕਿ ਖਾਣਾ ਪਕਾਉਣਾ ਕਿੱਥੇ ਹੈ?
ਆਹ ਉਰੀ ਪੱਲੀਆਂ ਤਾਂ ਰੱਖੀਆਂ ਨੇ ਜੀ, ਹੋਰ ਕਿੱਧਰ ਜਾਈਏ?
ਮੰਗ ਕੀ ਕਰ ਰਹੇ ਹੋ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗਦਾ ਜੀ ਅਸੀਂ ਕਹਿੰਦੇ ਵੀ ਸਾਡਾ ਮਕਾਨ ਸੱਤਿਆ ਜਾਵੇ, ਬੱਚਿਆਂ ਨੂੰ ਮੀਂਹ ਕਣੀ ਤੋਂ ਆਰਾਮ ਹੋ ਜੇ ਮਾੜਾ ਮੋਟਾ।
ਕਿੰਨੇ ਬੱਚੇ ਨੇ?
ਬੱਚੇ ਜੀ ਹੈਗੇ, ਦੋ ਬੱਚੇ ਨੇ ਜੀ।
ਕੀ ਕੰਮ ਕਰਦੇ ਨੇ?
ਆਹੀ ਬਸ ਮਾੜਾ ਮੋਟਾ ਦਿਹਾੜੀ ਦੱਪਾ ਜਾਂ ਕਿਤੇ ਨਾ ਕਿਤੇ ਮਿਲ ਜਾਂਦੇ, ਕਰ ਲੈਂਦੇ ਨੇ। ਪਰਿਵਾਰ ਹੈ ਜੀ, ਨੂੰਹਾਂ ਨੇ।
ਉਰੀ ਰਹੇ ਨੇ ਸਾਰਾ ਪਰਿਵਾਰ?
ਹਾਂ ਜੀ ਹਾਂ।
ਜੀ।
ਇਹ ਜਿਹੜਾ ਸਾਡੇ ਪਿੰਡ ਦੇ ਜਿੰਨੇ ਵੀ ਅਸੀਂ ਘਰ ਦਿਖਾਏ ਨੇਗੇ, ਸਾਰਿਆਂ ਦੇ ਹਾਲਾਤ ਬਹੁਤ ਨਾਜ਼ੁਕ ਨੇ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਰਕਾਰ ਤੋਂ ਇਹਨਾਂ ਦੀ ਮਦਦ ਹੋਵੇ, ਇਹਨਾਂ ਨੂੰ ਜਾਂ ਤਾਂ ਕੱਚੇ ਘਰਾਂ ਦੇ ਜਿਹੜੇ ਪੈਸੇ ਮਿਲਦੇ ਨੇ ਉਹ ਮਿਲਣ। ਇਹਨਾਂ ਦੇ ਹਾਲਾਤ ਤੁਸੀਂ ਸਾਰੀ ਫੋਟੋ ਕਵਰੇਜ ਕੀਤੀ ਹੈਗੀ, ਤੁਹਾਨੂੰ ਦੇਖ ਲਿਆ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋਵੇ। ਸਾਰੇ ਗਰੀਬ ਪਰਿਵਾਰ ਨੇ, ਦਿਹਾੜੀ ਦੱਪੇ ਵਾਲੇ ਨੇਗੇ, ਕੋਈ ਇਹਨਾਂ ਦੀ ਕੋਈ ਸਰਕਾਰੀ ਨੌਕਰੀ ਨਹੀਂ, ਕੁਛ ਨਹੀਂ ਹੈਗਾ। ਸਰਕਾਰ ਇਹਨਾਂ ਦੀ ਮਦਦ ਕਰੇ ਇਹਨਾਂ ਨੂੰ।
ਨਹੀਂ, ਪਿੰਡ ਵੱਲੋਂ ਨਹੀਂ ਕੋਈ ਮਦਦ ਕੀਤੀ ਗਈ ਕਿਸੇ? ਮਤਲਬ ਕਿ ਇੰਨੀ ਜ਼ਮੀਨ ਜਾਇਦਾਦ ਹੈ ਲੋਕਾਂ ਲਵੇ।
ਪਿੰਡ ਵੱਲੋਂ ਪਹਿਲਾਂ ਜਿਹੜੇ ਇੱਕ ਦੋ ਘਰਾਂ ਦਾ ਹੋਇਆ ਪਿੱਛੇ ਹਨੇਰੀ ਵੇਲੇ, ਉਦੋਂ ਕੀਤੀ ਗਈ ਜੀ, ਠੀਕ ਹੈ। ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਚੱਲਦਾ ਹੁਣ ਉਧਰ ਹੜ੍ਹਾਂ ਵਾਲੇ ਪਾਸੇ ਚੱਲ ਰਹੇ ਨੇਗੇ। ਪਿੰਡ ਦੇ ਵੀ ਮਦਦ ਕਰਦੇ ਨੇ, ਪਰ ਤੁਹਾਨੂੰ ਪਤਾ ਵੀ ਉਹਨਾਂ ਨਹੀਂ ਸੰਯੋਗ ਬਣਦਾ ਸਰਕਾਰ ਦੇ ਜਿੰਨਾ। ਇਹ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹਨਾਂ ਦੀ ਮਦਦ ਕਰੇ।